ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪੰਜਵੀਂ ਜਮਾਤ ਦੇ ਨਤੀਜੇ ਅੱਜ ਐਲਾਨ ਦਿੱਤੇ ਗਏ ਨੇ। ਬੋਰਡ ਦੇ ਚੇਅਰਪਰਸਨ ਡਾਕਟਰ ਸਤਬੀਰ ਬੇਦੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਦੋ ਹਜ਼ਾਰ ਤੇਈ ਚੌਵੀ ਦੀ ਪੰਜਵੀਂ ਜਮਾਤ ਦਾ ਨਤੀਜਾ ਨੜਿਨਵੇਂ ਦਸ਼ਮਲਵ ਚੁਰਾਸੀ ਫੀਸਦ ਰਿਹਾ ਹੈ ਤੇ ਉਹਨਾਂ ਦੱਸਿਆ ਹੈ ਕਿ ਇਹ ਨਤੀਜਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤਿਆਰ ਕੀਤਾ ਗਿਆ ਹੈ ਤੇ ਇਹ ਬੋਰਡ ਦੇ ਕਰਮਚਾਰੀਆਂ ਅਤੇ ਮੁਲਾਂਕਣ ਕਰਮਚਾਰੀਆਂ ਤੇ ਸੰਬੰਧਿਤ ਜ਼ਿਲ੍ਹਾ ਅਧਿਕਾਰੀਆਂ ਦੀ ਸਖਤ ਮਿਹਨਤ ਦੇ ਕਾਰਨ ਹੀ ਸੰਭਵ ਹੋ ਸਕਿਆ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਇਸ ਪ੍ਰੀਖਿਆ ਦੇ ਵਿੱਚ ਭਾਗ ਨਹੀਂ ਲਿਆ, ਉਹ ਇਸੇ ਮਹੀਨੇ ਪ੍ਰੀਖਿਆ ਦੇ ਵਿੱਚ ਦੁਬਾਰਾ ਹਿੱਸਾ ਲੈ ਸਕਦੇ ਨੇ ਅਤੇ ਇਸ ਦੇ ਲਈ ਉਹਨਾਂ ਨੂੰ ਵੱਖਰੇ ਤੌਰ ਤੇ ਫਾਰਮ ਭਰਨੇ ਹੋਣਗੇ, ਜਿਸ ਦੀ ਜਾਣਕਾਰੀ ਸਕੂਲ ਲੌਗਇਨ ਜਾਂ ਅਖਬਾਰਾਂ ਦੇ ਵਿੱਚ ਸੂਚਨਾ ਦੇ ਕੇ ਦਿੱਤੀ ਜਾਵੇਗੀ।
ਟੋਟਲ ਜਿਹੜੇ ਬੱਚੇ ਸਨ, ਤਿੰਨ ਲੱਖ ਛੇ ਹਜ਼ਾਰ ਚਾਰ ਸੌ ਅਠੱਤੀ ਬੱਚੇ ਜਿਹੜੇ ਅਹ, ਬੈਠੇ ਨੇ, ਤਿੰਨ ਲੱਖ ਪੰਜ ਹਜ਼ਾਰ ਨੌ ਸੌ ਸੈਂਤੀ ਜਿਹੜੇ ਪਾਸ ਹੋਏ ਆ। ਉਹਦੇ ਵਿੱਚ ਨੜਿਨਵੇਂ ਪੁਆਇੰਟ ਚੁਰਾਸੀ ਪਰਸੈਂਟ ਜਿਹੜੀ ਹੈਗੀ ਆ ਪਾਸ ਪਰਸੈਂਟੇਜ ਜਿਹੜੀ ਹੈਗੀ ਆ ਉਹ ਰੈਗੂਲਰ ਪ੍ਰੀਖਿਆਰਥੀਆਂ ਦੀ ਹੋਈ ਆ। ਤੇ ਨਾਲ ਹੀ ਜੇ ਅਸੀਂ ਕਿ ਗੱਲ ਕਰੀਏ ਬੱਚੀਆਂ ਦੀ, ਲੜਕੀਆਂ ਦੀ, ਤਾਂ ਇੱਕ ਲੱਖ ਚੁਤਾਲੀ ਹਜ਼ਾਰ ਛੇ ਸੌ ਤਰਵੰਜਾ ਬੱਚੀਆਂ ਜਿਹੜੀਆਂ ਸਨ, ਪੂਰੇ ਕੈਂਡੀਡੇਟ ਸੀ। ਉਹਦੇ ਵਿੱਚੋਂ ਪਾਸ ਜਿਹੜੀ ਪਰਸੈਂਟ ਹੈ ਇੱਕ ਲੱਖ ਚੁਤਾਲੀ ਹਜ਼ਾਰ ਚਾਰ ਸੌ ਚੁਰੰਜਾ ਉਹ ਬੱਚੀਆਂ ਪਾਸ ਕਰਕੇ ਗਈਆਂ, ਨੜਿਨਵੇਂ ਪੁਆਇੰਟ ਛਿਆਸੀ ਪਰਸੈਂਟੇਜ ਜਿਹੜੀ ਇਹਦੀ ਬਣੀ ਹੈ। ਇਸੇ ਤਰ੍ਹਾਂ ਲੜਕਿਆਂ ਦੀ ਵੀ ਇੱਕ ਲੱਖ ਇਕਾਹਠ ਹਜ਼ਾਰ ਸੱਤ ਸੌ ਸਤਾਹਠ ਟੋਟਲ ਸੀ, ਉਹਦੇ ਵਿੱਚੋਂ ਇੱਕ ਲੱਖ ਇਕਾਹਠ ਹਜ਼ਾਰ ਚਾਰ ਸੌ ਪੈਂਹਠ ਪਾਸ ਹੋਏ ਨੇ ਤੇ ਨਾਲ ਹੀ ਨੜਿਨਵੇਂ ਪੁਆਇੰਟ ਇਕਿਆਸੀ ਪਰਸੈਂਟੇਜ ਜਿਹੜੀ ਉਹ ਬਣੀ ਹੋਈ ਹੈ। ਤੇ ਜਿਹੜੇ ਟਰਾਂਸਜੈਂਡਰ ਸੀ, ਉਹਨਾਂ ਦੇ ਵਿੱਚੋਂ ਵੀ ਟੋਟਲ ਅਠਾਰਾਂ ਸੀ, ਅਠਾਰਾਂ ਦੇ ਅਠਾਰਾਂ ਜਿਹੜੇ ਆ ਉਹ ਅ, ਪਾਸ ਹੋਏ ਨੇ, ਉਹਨਾਂ ਦੀ ਹੰਡਰਡ ਪਰਸੈਂਟ ਜਿਹੜੀ ਹੈ ਉਹ ਪਾਸ ਪਰਸੈਂਟੇਜ ਆ। ਇਸੇ ਤਰ੍ਹਾਂ ਅਫੀਲੀਏਸ਼ਨ ਸਕੂਲਾਂ ਦੀ ਜਿਹੜੀ ਹੈਗੀ ਆ ਇਕਹੱਤਰ ਹਜ਼ਾਰ ਨੌ ਸੌ ਅਠੱਤੀ ਬੱਚੇ ਜਿਹੜੇ ਸੀ ਉਹ ਆਏ ਨੇ, ਇਕਹੱਤਰ ਹਜ਼ਾਰ ਅੱਠ ਸੌ ਅਠਤਾਲੀ ਜਿਹੜੇ ਬੱਚੇ ਇਹਨਾਂ ਦੇ ਵਿੱਚੋਂ ਪਾਸ ਹੋਏ ਆ, ਪਰਸੈਂਟੇਜ ਨੜਿਨਵੇਂ ਪੁਆਇੰਟ ਸਤਾਸੀ ਹੋਈ ਆ। ਇਸੇ ਤਰ੍ਹਾਂ ਜਿਹੜੇ ਨਾਲ ਐਸੋਸੀਏਟ ਸਕੂਲ ਸੀ, ਉਹਨਾਂ ਦੇ ਵੀ ਤੇਈ ਹਜ਼ਾਰ ਚਾਰ ਸੌ ਤਿੰਨ ਬੱਚੇ ਇਹਦੇ ਵਿੱਚ ਬੈਠੇ ਸੀ, ਤੇਈ ਹਜ਼ਾਰ ਤਿੰਨ ਸੌ ਬਾਹਠ ਜਿਹੜੇ ਆ ਉਹ ਪਾਸ ਹੋਏ ਤੇ ਪਾਸ ਪਰਸੈਂਟੇਜ ਨੜਿਨਵੇਂ ਪੁਆਇੰਟ ਬਿਆਸੀ ਪਰਸੈਂਟ ਹੋਈ। ਔਰ ਨਾਲ ਹੀ ਜਿਹੜੇ ਸਰਕਾਰੀ ਸਕੂਲਾਂ ਦੀ ਜਿਹੜੀ ਹੈਗੀ ਆ, ਉਹਦੇ ਵਿੱਚ ਇੱਕ ਲੱਖ ਨੜਿਨਵੇਂ ਹਜ਼ਾਰ ਪੰਜ ਸੌ ਪਚਾਸੀ ਬੱਚੇ ਇਹਦੇ ਵਿੱਚ ਬੈਠੇ ਸੀਗੇ ਔਰ ਇੱਕ ਲੱਖ ਨੜਿਨਵੇਂ ਹਜ਼ਾਰ ਦੋ ਸੌ ਤਰੇਹਠ ਜਿਹੜੇ ਆ ਉਹ ਪਾਸ ਹੋਏ, ਨੜਿਨਵੇਂ ਪੁਆਇੰਟ ਚੁਰਾਸੀ ਪਰਸੈਂਟ ਜਿਹੜੀ ਆ ਇਹਨਾਂ ਦੀ ਪਰਸੈਂਟੇਜ ਹੋਈ ਹੈ। ਏਡਡ ਸਕੂਲਾਂ ਦੇ ਵੀ ਗਿਆਰਾਂ ਹਜ਼ਾਰ ਪੰਜ ਸੌ ਬਾਰਾਂ ਬੱਚੇ ਟੋਟਲ ਸਨ, ਗਿਆਰਾਂ ਹਜ਼ਾਰ ਚਾਰ ਸੌ ਚੌਂਹਠ ਚੌਂਹਠ ਜਿਹੜੇ ਆ ਉਹ ਪਾਸ ਹੋਏ ਤੇ ਨੜਿਨਵੇਂ ਪੁਆਇੰਟ ਅਠਵੰਜਾ ਪਰਸੈਂਟ ਜਿਹੜੀ ਹੈਗੀ ਆ ਇਹਨਾਂ ਦਾ ਨਤੀਜਾ ਹੋਇਆ। ਇਸੇ ਤਰ੍ਹਾਂ ਬੋਰਡ ਨੇ ਜਿਹੜਾ ਹੈ ਸਾਰੇ ਜ਼ਿਲ੍ਹਿਆਂ ਦੀ ਵੀ ਜਿਹੜੀ ਹੈਗੀ ਆ ਉਹ ਪਰਸੈਂਟੇਜ ਜਿਹੜੀ ਹੈਗੀ ਆ ਬਣਾਈ ਆ। ਉਹਦੇ ਵਿੱਚ ਪਠਾਨਕੋਟ ਜਿਹੜਾ ਹੈ ਅੱਗੇ ਪਹਿਲੇ ਨੰਬਰ ਤੇ ਆ, ਜਿਨ੍ਹਾਂ ਦੀ ਪਾਸ ਪਰਸੈਂਟੇਜ ਨੜਿਨਵੇਂ ਪੁਆਇੰਟ ਛਿਆਨਵੇਂ ਹੈ। ਇਸੇ ਤਰ੍ਹਾਂ ਫਾਜ਼ਿਲਕਾ ਜ਼ਿਲ੍ਹਾ ਹੈ, ਉਸ ਦੀ ਨੜਿਨਵੇਂ ਪੁਆਇੰਟ ਚੁਰਾਨਵੇਂ ਹੈ। ਅੱਗੇ ਤਰਨ ਤਾਰਨ ਆ ਨੜਿਨਵੇਂ ਪੁਆਇੰਟ ਤ੍ਰਿਆਨਵੇਂ। ਟੋਟਲ ਜਿਹੜੇ ਡਿਸਟ੍ਰਿਕਟ ਆ, ਉਹਨਾਂ ਦੀਆਂ ਜਿਹੜੀ ਸੂਚੀ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਤੁਹਾਨੂੰ ਵੀ ਮੁਹੱਈਆ ਕਰਵਾ ਦਿੱਤੀ ਹੈਗੀ ਆ। ਸੋ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਉੱਤੇ ਪੰਜਵੀਂ ਜਮਾਤ ਦਾ ਇਹ ਨਤੀਜਾ ਕੱਲ ਸਵੇਰੇ ਦਸ ਵਜੇ ਤੋਂ ਉਪਲਬਧ ਹੋਵੇਗਾ ਤੇ ਇਸ ਦੇ ਲਈ ਵਿਦਿਆਰਥੀ W W W dot P S E B dot A C dot in ਅਤੇ W W W dot India result dot com ਤੇ ਜਾ ਸਕਦੇ ਨੇ। jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।